ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ HF ਬਹਿੜਾ ਦਾ ਲਾਟ ਦਿਖਾਉਣਾ ਹੈਗਾ। ਸਾਰਾ ਇਹਨਾਂ ਦਾ ਬਾਇਓਡਾਟਾ ਆਪਾਂ ਲੈ ਕੇ ਦੇਵਾਂਗੇ, ਕਿੱਥੋਂ ਵੀਰ ਲੈ ਕੇ ਆਏ, ਫਾਰਮ ਵਾਲੀਆਂ ਬਹਿੜਾਂ ਇੱਕੋ ਥਾਂ ਤੋਂ ਦੜਾ ਖਰੀਦਿਆ ਵਾ, ਖੁੱਲੇ ਹੀ ਫਿਰਦੇ ਆ ਇੱਥੇ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਪਹਿਲਾਂ ਤਾਂ ਬਾਈ ਜੀ ਆਪਣਾ।
ਨਾਮ ਜੀ ਗੁਰਪ੍ਰੀਤ ਦਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
9779605180 ਜੀ।
9779605180।
ਹਾਂਜੀ।
ਅੱਜ ਫਿਰ ਬਹਿੜਾ ਆ ਗਈ ਆਪਣੇ ਕੋਲ 6।
6 ਵਹਿੜਾਂ ਨੇ ਜੀ। ਇਹ ਮੰਨ ਲਓ 25 ਦਿਨਾਂ ਤੋਂ ਲੈ ਕੇ 2 ਮਹੀਨਿਆਂ ਤੱਕ ਨੇ ਸੂਣ ਦਾ ਟਾਈਮ ਇਹਨਾਂ ਦਾ।
ਕੋਈ 35 ਦਾ ਲੈ ਜਾਊ, ਕੋਈ 45 ਲੈ ਜਾਊ, ਹਨਾ?
ਹਾਂ, ਇਹ ਆਪਾਂ ਸਾਰਾ ਫਾਰਮ ਦੀ ਆਪਣੇ ਕੋਲ ਵੀਡੀਓ ਹੋ ਗਈ ਆ, ਸਾਰੀਆਂ ਗਾਵਾਂ ਫਾਰਮ ਵਾਲੀਆਂ, ਸਾਰੀਆਂ ਹੀ ਸੈਕਸਡ ਸੀਮਨ ਲੱਗਿਆ।
ਇੱਕੇ ਥਾਂ ਹੀ ਦੜਾ ਮਾਰ ਲਿਆ ਸਾਰੀਆਂ।
ਹਾਂ, ਜੇ ਮੰਨ ਲਾ ਸੈਕਸਡ ਸੀਮਨ ਬੱਸਾ ਦਿੰਦੀ ਆ, ਬੱਸੀ ਨਹੀਂ ਦਿੰਦੀ, ਆਪਾਂ 10,000 ਰੁਪਇਆ ਮੋੜਾਂਗੇ।
ਠੀਕ ਹੈ। ਵੀ ਜੇ ਗਾਂ ਨੇ ਬੱਚਾ ਦੇਤਾ, ਜਿੰਨੇ ਦਾ ਸੌਦਾ ਹੋ ਗਿਆ,
ਹਾਂ, ਗੱਲ ਕਰੀ ਆਪਾਂ ਅਗਲੇ ਨਾਲ, ਫਾਰਮ ਵਾਲੇ ਨਾਲ ਗੱਲ ਕਰੀ ਆ,
ਠੀਕ ਹੈ, ਉਹ ਤੋਂ 10,000 ਵਾਪਸ ਲੈਣਾ ਆਪਾਂ।
10,000 ਰੁਪਇਆ ਵਾਪਸ ਲੈਣਾ। ਆਹ ਇੱਕ ਨੰਬਰ ਵਾਲੀ ਜਿਹੜੀ ਬੱਸੀ ਆ, ਇਹ ਸੂਆ ਦਾ ਦੂਜਾ ਸੂੰਦੀ ਆ, ਇੰਨੀ ਕੁ ਤਿਆਰ ਹੁੰਦੀ ਆ, ਮੇਰੇ ਕੋਲ ਵੀਡੀਓ ਵੀ ਆ ਪੁਰਾਣੀ।
ਠੀਕ ਹੈ, ਠੀਕ ਹੈ।
ਚਾਰ ਦੰਦ ਹੋਈ ਐ ਐਤਕੀ, ਇਹਦਾ 28 ਦਿਨ ਪਿਆ।
ਸੀਮਨ ਸੈਕਸਰ ਸਾਰੀਆਂ ਦੇ ਲੱਗਿਆ ਵਾ।
ਸਾਰੀਆਂ ਦੇ ਸੈਕਸਡ ਸੀਮਨ ਤੋਂ ਗੱਭਣਾ, ਮੈਨੂੰ ਇੰਨਾ ਬਾਹਲਾ ਆਉਂਦਾ ਨਹੀਂ ਸੀਮਨਾਂ ਬਾਰੇ, ਸਾਰੀ ਡਿਟੇਲ ਹੈਗੀ ਆਪਣੇ ਕੋਲ।
ਠੀਕ ਹੈ, ਵੀ ਬਾਇਓਡਾਟਾ ਮਿਲੂਗਾ।
ਹਾਂ, ਫੁੱਲ ਹਾਈਟ ਆ।
ਇਹਦਾ ਰਿਕਾਰਡ ਕੀ ਦੱਸਿਆ ਗਿਆ?
ਰਿਕਾਰਡ ਇਹਦਾ ਜੀ 25 26 ਕਿਲੋ ਖੀਰੀ ਨੇ ਦੁੱਧ ਦਿੱਤਾ, ਖੀਰੀ ਸੂਈ ਸੀ। ਹੁਣ ਰੀਜਨਲ ਚਾਰ ਦੰਦ ਆ, ਪੱਟ ਕੇ ਲੈ ਜੇ ਲੈ ਕੇ ਜਾਣੀ ਆ।
ਅੱਛਾ, ਐਤਕੀ ਫਿਰ ਲੰਘੂ 30 ਤੋਂ ਗਾਹਾਂ,
30 ਤੋਂ ਪਲੱਸ ਦੇਣਾ ਜੀ ਐਤਕੀ, ਰੁੱਤ ਵੀ ਵਧੀਆ ਮੰਨ ਲਓ।
ਤੇ ਰੇਟ ਫਿਰ ਸਾਰਿਆਂ ਦੇ ਇਕੱਠੇ ਹੀ ਆਉਣਗੇ,
ਹਾਂ, ਇੱਕ ਦੜਾ ਦਾ ਰੇਟ ਕਰਾਂਗੇ ਆਪਾਂ।
ਦੜੇ ਦਾ ਰੇਟ ਕਰਾਂਗੇ।
ਹਾਂ,
ਜੇ ਕੱਲੀ ਕੱਲੀ ਵਾਲਾ ਆਏਗਾ ਉਹਨੂੰ ਵੀ ਨਹੀਂ ਮੋੜਦੇ ਆਪਾਂ।
ਕੱਲੀ ਵਾਲੇ ਨੂੰ ਵੀ ਨਹੀਂ ਮੋੜਦੇ, ਪਰ ਜੇ ਦੜਾ ਹੀ ਲੈ ਜਾਏ ਕੋਈ ਤਾਂ ਵਧੀਆ, ਇੱਕ ਥਾਂ ਹੀ ਆਈਆਂ।
ਅੱਗੇ ਬਾਈ ਜੀ 2 ਨੰਬਰ ਆ ਖੜੀ ਹੈ ਜਿਹੜੀ ਝੋਟੀ ਦੇ ਨਾਲ,
ਜਿਹੜੀ ਇਹ ਹੈ ਜੀ, ਇਹਨੇ 45 ਕਿਲੋ ਦੁੱਧ ਦਿੱਤਾ ਫਸਟ ਚ।
ਇਹਦਾ ਟਾਈਮ ਲੱਗਦਾ ਫਿਰ 2 ਦੇ ਨੇੜੇ ਜੀ।
ਹਾਂ, ਦੋ ਦੋ ਤਾਂ ਘੱਟ ਨੇ ਸਾਰੀਆਂ ਹੀ।
ਠੀਕ ਹੈ, 1.5 ਮਹੀਨਾ ਬਾਕੀ ਹੈ।
ਬਾਕੀ ਯਾਰ ਚੈੱਕ ਕਰਾ ਲੈ ਵੇ ਕਰਾ, ਆਪਾਂ ਹੱਥ ਪਵਾ ਲਿਆ, ਆਪਾਂ ਨੂੰ ਕੋਈ ਵਹਿਮ ਨਹੀਂ, ਆਪਾਂ ਤਾਂ ਲਾਟ ਦਾ ਲਾਟ ਹੀ ਲਿਆ।
ਠੀਕ ਆ, ਆਪਾਂ ਚੈੱਕ ਕਰਾਣੀ ਆ, ਤਸੱਲੀ ਹੋਈ ਵੀ ਆ।
ਹਾਂ, ਨਾ ਆਪਣੀ ਤਾਂ ਤਸੱਲੀ ਵਾਲੇ ਥਾਂ ਲਈਆਂ ਆਪਾਂ ਤਾਂ, ਜ਼ਿੰਮੇਵਾਰੀ ਵਾਲੇ ਤੋਂ।
ਠੀਕ ਹੈ, ਜ਼ਿੰਮੇਵਾਰੀ ਵਾਲੇ ਤੋਂ ਆਈਆਂ ਮੈਂ। ਇਹਦਾ ਦੁੱਧ ਕੀ ਦੱਸਿਆ ਗਿਆ?
ਇਹਦਾ ਇਹ 45 46 ਕਿਲੋ ਪਹਿਲਾਂ ਦਾ ਦੁੱਧ ਦਿੱਤਾ ਪਿਆ।
45-46 ਕਿਲੋ।
ਹਾਂਜੀ,
ਐਤਕੀ ਐਵਰੇਜ ਫਿਰ 50 ਨੂੰ ਹੱਥ ਲਾਊਗੀ ਇਹ।
45 ਵੀ ਦੇਤਾ ਵਾਧੂ ਆ ਜੀ, ਹੁਣ ਤਾਂ 50 ਦਾ ਹੱਕ ਆ, ਪਰ ਵਧੀਆ ਰੁੱਤ ਸੂਗੀ,
45 ਮੰਨ ਕੇ ਬੰਦਾ ਪੇਮੈਂਟ ਲਾ ਲੇ। ਠੀਕ ਹੈ, ਮਹੀਨੇ ਤੋਂ ਉੱਪਰ ਬਾਕੀ ਪਿਆ ਹਨਾ।
ਫੁੱਲ ਹਾਈਟ ਆ, ਫੁੱਲ ਵਜਣਾ ਜੀ।
ਕੱਢ ਦੀ ਇਹਨੂੰ ਬਾਹਰ ਮਾੜੀ ਕੱਲੀ ਨੂੰ ਬਾਈ, ਆਹ ਫੜੀ ਚੱਲ ਮੋਹਰੀਆਂ ਇਹਨਾਂ ਦੀਆਂ, ਬਸ ਦੂਜੇ ਰੋਕ ਦੇ।
ਇਧਰ ਫੜ ਦੇ
ਇੱਕ ਨੰਬਰ ਦਾ ਟੈਗ ਪਿਆ ਵਾ।
ਫੁੱਲ ਚਮਕਾ ਜੀ, ਪਾਊਡਰ ਪਾਡਰ ਬਹੁਤ ਵਧੀਆ ਪਾਇਆ ਹੋਇਆ। ਚੱਲ ਬੰਦੇ ਨੂੰ ਪੇਮੈਂਟ ਦੀ ਲੋੜ ਸੀ, ਉਹਨੇ ਵੇਚਤੀਆਂ।
ਠੀਕ ਹੈ,
ਹਾਂ, ਨਾੜਾ ਨੂੜਾ ਦਿਖਾ ਦੇ ਢਿੱਲੋਂ, ਦੇਖ ਇੱਧਰ।
ਜਾਇਜ਼ ਗੱਲ ਆ। ਥੱਲੇ ਮਿਲਕ ਵੇਨ ਦੇਖੋ, ਰੱਸਾ ਪੈਪ ਸਿੱਟੀ ਹੁੰਦੀ ਹੈ ਨਾ, ਜਿਵੇਂ ਆਪਾਂ ਅੱਗੇ ਪੈਪ ਪਾਉਂਦੇ ਹੁੰਦੇ ਸੀ ਇੰਚੀ ਵਾਲੇ ਢੋਲ ਚੋਂ ਤੇਲ ਚੱਕਦੇ ਹੁੰਦੇ ਸੀ, ਉਹ ਪੈਪ ਆ ਥੱਲੇ, ਕੱਲੀ ਕੱਚੀ ਕੱਚੀ ਆ ਹਨਾ।
ਹਾਂ,
ਜਿੱਦੇ ਤਿਆਰ ਹੋ ਗਈ ਕਰੂਗੀ 2 ਲੱਖ 2 ਲੱਖ ਹਨਾ।
2 ਲੱਖ ਦੇ 2.5 ਦੀ ਵਿਕ ਜੇ।
ਜਾਇਜ਼ ਗੱਲ ਆ। ਇਹ ਸੀਗੀ 2 ਨੰਬਰ ਤੇ ਬਾਈ ਜੀ। ਤੇ ਗਾਵਾਂ ਅੱਜ ਤੁਹਾਨੂੰ ਗੜ੍ਹ ਦਿਖਾਉਣਾ HF ਦਾ ਜਮਾ। ਅੱਗੇ ਬਾਈ ਜੀ ਆਈਏ ਤੀਜੇ ਨੰਬਰ ਤੇ, ਇਹ ਵੀ ਰੱਸਾ ਪੈਪ ਨੂੰ ਹੱਥ ਪਾਈ ਫਿਰਦੀ ਆ ਥੱਲੇ।
ਆਹ ਦੇਖ ਲਓ ਜੀ, ਇਹ ਵੀ ਪਲੂਣ ਸੂਈ ਸੀ ਪਿਛਲੀ ਵਾਰ, ਇਹਦੇ ਤਾਂ ਬੀਮੇ ਵੀ ਹੋਏ ਵੇ ਆ।
ਠੀਕ ਹੈ, ਉਹ ਮਿਲੂ ਡਿਟੇਲ।
ਹਾਂ, ਡਿਟੇਲ ਸਾਰੀ ਮਿਲੂ।
ਠੀਕ ਹੈ,
ਮੰਨ ਲਾ ਇਹ 2 ਦੇ ਆਸ-ਪਾਸ ਲੈ ਜੂ ਟਾਈਮ।
2 ਮਹੀਨੇ ਬਾਕੀ, ਪੁਲੀ ਪੁਲੀ ਬਹੁਤ ਜ਼ਿਆਦਾ ਹੈ ਹਨਾ।
ਹਾਂ, ਪਲੀ ਪੁਲੀ ਬਹੁਤ ਆ, ਰੰਗ ਪ੍ਰਿੰਟ ਬਹੁਤ ਸੋਹਣਾ। ਪਿਛਲੀ ਵਾਰ ਪਲੂਣ ਮੈਂ ਦੇਖਿਆ, ਲੇਵਾ ਫਿੱਟ ਫਿੱਟ ਬੜਾ ਵਧੀਆ ਬਣਾਉਂਦੀ ਆ।
ਇਹ ਤਾਂ ਕੱਲਿਆਂ ਕੱਲਿਆਂ ਜਾਣਗੇ ਬਲੇਰੋ ਚ।
ਹਾਂ,
ਇਹਦਾ ਟਾਈਮ ਰਹਿ ਗਿਆ 2 ਮਹੀਨੇ ਬਾਕੀ। ਇਹਦਾ ਰਿਕਾਰਡ ਜਾਂ ਕੀ ਦੱਸਿਆ ਗਿਆ ਆਪਾਂ ਨੂੰ?
ਇਹਦਾ ਵੀ ਵੀਰੇ 42 43 ਕਿਲੋ ਦੁੱਧ ਦਿੱਤਾ ਹੋਇਆ।
42 43 ਕਿਲੋ। ਬਈ ਗੱਲਾਂ ਆ ਗਈਆਂ, ਚੀਜ਼ਾਂ ਅੱਜ ਜਮਾ ਨਮੂਨੇ ਹੀ ਦਿਖਾਉਣੇ ਪਿਆ ਫਾੜੀ ਵਾਲੇ ਲੇਵੇ ਤੇ ਮੇਨ ਗੱਲ ਪਾਸਾ ਆਸਾ ਕਿਸੇ ਬੈਠਦੇ ਨਹੀਂ, ਫੁੱਲ ਸਾਈਜ਼ ਫੁੱਲ ਬਿਊਟੀ ਰਾਜੀ ਸਮਝੇ ਬਣੀਆਂ।
ਅੱਡਰ ਬਹੁਤ ਚੰਗੇ
ਇਹ ਖੁੱਲੀਆਂ ਫਿਰਦੇ ਆਈਆਂ, ਫਿਰ ਖੁੱਲੇ ਹੀ ਬਾੜਨੀਆਂ ਪੈ ਗਈਆਂ ਆਪਾਂ ਨੂੰ ਹਨਾ।
ਆ, ਤਾਂ ਹੀ ਖੁੱਲੀਆਂ ਛੱਡੀਆਂ ਬਾਈ।
ਠੀਕ ਹੈ, ਅੱਗੇ ਆ ਜਾਓ ਬਾਈ ਜੀ, 4 ਨੰਬਰ ਖੜੀ ਹੈ ਜਿਹੜੀ, ਇਹ ਥੋੜੀ ਕੱਚੀ ਜ਼ਿਆਦਾ ਲੱਗਦੀ ਆ।
ਨਹੀਂ, ਇਹ 40 ਕੁ ਦਿਨ ਲਊ ਵੀਰੇ, ਜਮਾ ਕਾਪੀ ਤੇ ਲਿਖਿਆ ਹੋਇਆ ਇਹਦਾ।
ਠੀਕ ਹੈ, ਠੀਕ ਹੈ, 40 ਕੁ ਦਿਨ ਇਹਦੇ ਬਾਕੀ ਆ ਹਨਾ।
ਹਾਂ, ਇਹ ਵੀ 66 ਤੋਂ ਗੱਭਣ
6 ਦੇ 6 66 ਤੋਂ ਗੱਭਣਾ।
ਸੇ ਦੀਆਂ ਸੇ। ਇਹ 10,000 ਵਾਪਸ ਕਰੂੰਗਾ ਬਾਈ, ਆਹ ਵੀਡੀਓ 'ਚ ਰਿਕਾਰਡ ਕਰ ਲਓ ਵੀ 10,000 ਰੁਪਇਆ ਵਾਪਸ ਕਰੂੰਗਾ।
ਜੇ ਬੱਚਾ ਦਿੰਦੀ ਹੈ 10,000 ਵਾਪਸ ਕਰਾਂਗੇ। ਠੀਕ ਹੈ, ਵੀਡੀਓ ਨੈਟ ਤੇ ਰਹਿਣੀ ਹੈ ਇਹ।
ਹਾਂ,
ਤੇ ਇਹਦਾ ਕੀ ਰਿਕਾਰਡ, ਦੁੱਧ ਕਿੰਨਾ ਦਿੱਤਾ ਇਹਨੇ?
ਇਹਦਾ 37 ਕਿਲੋ ਦੁੱਧ ਦਿੱਤਾ ਹੋਇਆ ਬਾਈ ਪਹਿਲਣ ਦਾ।
40 ਮੰਨ ਕੇ ਲੈ ਵੇ ਐਤਕੀ।
40 ਮੰਨ ਕੇ ਲੈ ਲੈ, 35 ਮੰਨ ਕੇ ਲੈ ਲੈ, ਹੋਰ ਦੱਸ।
ਬਾਕੀ ਖੋਲਣੀ ਸੰਭਰੀ ਤੁਰੇ ਜਾਂਦੀਆਂ, ਚਾਰੂ ਚੂਰੂ ਪੂਰੀਆਂ ਫੁੱਲ ਆ।
ਹਾਂ, ਚਾਰੂ ਚੂਰੂ ਬਹੁਤ ਨੇ ਬਾਈ।
ਸੋ ਜਿਵੇਂ ਕਹਿੰਦੇ ਜੱਟ ਦਾ ਪੁੱਤ ਕਮਾਊ ਹਨਾ, ਜਿੰਨੀਆਂ ਖਾਣਗੇ ਓਨੇ ਦੁੱਧ ਦੇਣਗੀਆਂ।
ਹਾਂ, ਸਹੀ ਗੱਲ ਆ ਬਾਈ।
ਕੱਢ ਦੇ ਇਹਨੂੰ ਵੀ ਫਿਰ ਬਾਹਰ ਨੂੰ 4 number ਵਾਲੇ।
ਫੁੱਲ ਬੋਡੀ weight ਆ, ਕੋਈ ਕਮੀ ਨਹੀਂ, ਬਸ ਕੱਲਾ ਚਾਰ ਦਾ ਕਰੋ ਨਹੀਂ।
ਰਾਜੂ ਉੱਥੇ ਖੜ ਜਾ, ਰੋਕ ਉਹਨਾਂ ਨੂੰ, ਉਹਨੂੰ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲੋ ਇਹਨਾਂ ਨੂੰ, ਰੋਕ ਲੋ। ਤੇ ਇਹਨੂੰ ਕੱਢ ਦੇ 4 ਨੰਬਰ ਨੂੰ।
ਚੱਲ ਫੇਰ ਖਾ ਲਈ।
ਸੋ ਦੇਖੋ ਖੋਲਣੀ ਤੋਂ ਮੂੰਹ ਨਹੀਂ ਚੱਕਦੇ ਪਈਆਂ। ਚੱਲ ਫਿਰ ਡਿਟੇਲ ਦੱਸ ਦੇ, ਇਕੱਠੀਆਂ ਤੋਰਾਂਗੇ ਇਹਨਾਂ ਨੂੰ ਆਪਾਂ। ਇਹਦੀ 5 ਨੰਬਰ ਵਾਲੀ ਦੀ ਵੀ ਡਿਟੇਲ ਦੱਸ ਦੇ।
ਇਹਦੇ ਵੀ ਬਾਈ 2-2.5 ਮਹੀਨੇ ਪਿਆ, ਇਹਨੇ 60 ਕਿਲੋ ਦੁੱਧ ਦਿੱਤਾ।
60 ਕਿਲੋ।
ਹਾਂ, ਫਾਰਮ ਵਾਲਾ ਇਹਦੀ ਬੱਸੀ ਕਹਿੰਦਾ ਮੈਂ 10 ਦੀ ਵੀ 15,000 ਦੀ ਲੈ ਲਊ।
ਅੱਛਾ, ਜਦੋਂ ਲੈਤੀ ਆ ਉਹ ਕਹਿੰਦਾ 15,000 ਦੀ ਵੱਛੀ ਮੇਰੀ ਹੋ ਗਈ।
ਹਾਂ, ਜੀ ਤੋਂ ਲੈਤੀ ਆ। ਹਾਂ
ਸੋ ਵੀਰੋ ਜਿਹੜੇ ਮੰਨ ਕੇ ਚਲੋ 60 ਕਿਲੋ ਦੁੱਧ ਬੰਦੇ ਦੇ ਘਰੇ ਚੋਇਆ ਵਾ, 15,000 ਕਿਸੇ ਗੱਲ ਨੂੰ ਕਿਹਾ ਤੇ 15-20 ਹਜ਼ਾਰ ਦੀ ਕ੍ਰਾਸ ਬੇਕਾਰ ਜੀ ਗਾਂ ਆ ਜਾਂਦੀ ਹੈ ਇੱਕ ਹਨਾ ਜੇ ਦੇਖੀਏ, ਤੇ ਨਾੜ ਨੂੜ ਇਹਦੇ ਬਹੁਤ ਤਗੜੀ ਆ।
ਹਾਂਜੀ, ਪਤਾ ਇਹਦੀ ਹੋ ਜਾਂਦੀ ਆ ਹਾਥੀ ਦਾ ਬੱਚਾ ਹੀ ਆ।
ਵਾਹ ਬਈ ਵਾਹ, ਵਾਹ ਜੀ ਵਾਹ।
ਐ ਨਹੀਂ ਹੈਗਾ ਕੋਈ ਗੋਡਾ ਸੁੱਜਿਆ, ਕੋਈ ਕੁਛ ਹੋਰ ਹੋਇਆ ਜੇ ਬੇਤਰ।
24 ਨੰਬਰ ਦਾ ਟੈਗ ਪਿਆ ਵਾ 60 ਕਿਲੋ ਵਾਲੀ ਦੇ। ਉਹ ਦੇਖੋ ਵੀ ਉੱਡਦੀ ਆ ਜਵਾਨੀ ਹਨਾ, ਤੇ ਪੱਲੜ ਬਣਦਾ ਹੋ ਗਿਆ ਉਹ ਤਰਪਾਲ ਦਾ ਫਿਰ ਜਿਹੜੇ ਬੋਰੀਆਂ ਗੱਟੇ ਖਾਲੀ ਕਰਤੇ ਹੋਣਗੇ ਹਨਾ।
ਹਾਂ, ਜਵਾਨੀ ਚ ਨੇ ਸਾਰੀਆਂ ਬੈੜਾਂ। ਹਾਂ,
ਤੇ ਅੱਗੇ ਫਿਰ ਇੱਕ ਰਹਿ ਗਈ ਡਿਟੇਲ ਦੱਸਣ ਵਾਲੀ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂੰਦੀ ਆ ਬਾਈ।
ਸਾਰੀਆਂ ਦੂਜੇ ਦੂਜੇ ਹੀ ਆ ਹਨਾ।
ਹਾਂ, ਇਹਦੇ 40 ਦਿਨ ਇਹਦੇ ਪਏ ਆ।
ਅੱਛਾ, ਇਹਦਾ ਕੀ ਰਿਕਾਰਡ ਦੱਸਿਆ ਗਿਆ?
ਇਹਨੇ 30 31 ਕਿਲੋ ਦੁੱਧ ਦਿੱਤਾ ਬਾਈ।
30 31 ਕਿਲੋ।
ਹਾਂ,
ਤੇ ਐਤਕੀ 35 ਕੁ ਮੰਨ ਲਈਏ ਆਪਾਂ ਇਹਦਾ।
ਬਸ 30 31 ਦੇ ਦੇ ਬਹੁਤ ਆ ਬਾਈ, ਫੁੱਲ ਹਾਈਟ ਦੀ ਆ ਵੀ, ਵੱਡੀ ਆ।
ਠੀਕ ਹੈ, ਰੇਟ ਫਿਰ ਮੌਕੇ ਤੇ ਹੋਣਗੇ।
ਰੇਟ ਆਪਾਂ ਤੁਹਾਨੂੰ ਦੱਸ ਦਿੰਨੇ ਆ ਤੇ 1,30,000 ਦੇ ਪੁੱਠੇ ਨਾਲ ਕੋਈ 2 ਲੱਖ ਨਹੀਂ, ਕੋਈ 2.5 ਲੱਖ ਨਹੀਂ, ਜੇ ਕੋਈ ਸਾਰੀਆਂ ਲੈਂਦਾ।
ਠੀਕ ਹੈ,
ਜੇ ਉਹ ਵਿੱਚੋਂ ਕੋਈ ਪੱਟ ਕੇ ਲਊ ਉਹਦਾ 5-10 ਹਜ਼ਾਰ ਦਾ ਫਰਕ ਰਹੂ।
ਜਾਇਜ਼ ਗੱਲ ਆ। ਕਹਿੰਦਾ ਵਾ ਲੱਖ ਤੋਂ ਅੰਦਰ ਹੈ ਨਹੀਂ ਕੋਈ।
ਐ ਹਾਂ, ਲੱਖ ਤੋਂ ਅੰਦਰ ਤਾਂ ਕੋਈ ਨਹੀਂ। ਜੇ ਮੰਨ ਲਾ ਪੁੱਠੇ 'ਚ ਕੋਈ ਲੈਂਦਾ, ਜੇ ਕੱਲੀ ਮੰਗਦਾ, ਉਹਦਾ 5-10 ਹਜ਼ਾਰ ਦਾ ਹੀ ਨਹੀਂ ਹੈਗਾ ਵੀ ਕੱਲੀ ਮੈਂ 2 ਦੀ ਕਹਿ ਦੂੰਗਾ।
ਠੀਕ ਹੈ, ਠੀਕ ਹੈ,
ਗਾਵਾਂ 2 ਤੋਂ ਬਾਹਰ ਵਾਲੀਆਂ ਨੇ, ਬਸ 40-40 ਦਿਨ ਰੋਕਣੀਆਂ ਪੈਣਗੀਆਂ।
ਪਰ ਰੋਕਣੀਆਂ ਪੈਣਗੀਆਂ ਹਨਾ।
ਹਾਂ
ਗੱਲ ਇਹਨਾਂ 'ਚ ਇਹ ਆ ਵੀ ਰੋਕ ਕੇ ਦੋ ਪੈਸੇ ਬੈਨੀਫਿਟ ਦੇ ਕੇ ਜਾਣਗੇ ਜਿਹੜਾ ਲੈ ਕੇ ਜਾਊਗਾ।
ਹਾਂਜੀ,
ਸੋ ਜਾਇਜ਼ ਗੱਲ ਆ। ਤੇ ਤੋਰ ਦੀ ਮਾੜਾ ਜਿਹਾ ਇਹਨਾਂ ਨੂੰ। ਨੰਬਰ 97796 05180। ਫਾਰਮ ਵਾਲੀਆਂ ਵਹਿੜਾਂ ਗੀਆਂ, ਡਿਟੇਲ ਵੀਡੀਓ ਰਿਕਾਰਡ, ਕਿਹੜਾ ਸੀਮਨ ਲੱਗਿਆ ਵਾ, ਸਾਰਾ ਲਿਖਤੀ ਰੂਪ ਦੇ ਵਿੱਚ ਤੁਹਾਨੂੰ ਮਿਲੂਗਾ। ਇਦਾਂ ਦੇ ਵਹਿੜਾਂ ਇਕੱਲੇ ਥਾਂ ਤੇ ਬੰਨ੍ਹ ਕੇ, ਰੱਸਾ ਬੰਨ੍ਹ ਕੇ ਨਹੀਂ ਤਿਆਰ ਹੁੰਦੀਆਂ। ਸੋ ਦੇਖੋ ਜਮਾ ਕਬੂਤਰੀ ਦੇ ਬੱਚੇ ਜਿਹਾ ਉੱਡਦੇ ਹੀ ਫਿਰਦੇ ਆ ਜਮਾ। ਲੱਖ ਤੋਂ ਸਾਰੀਆਂ ਬਾਹਰ ਆ। 90 95 97, ਮਾਫੀ ਚਾਹੁੰਦੇ ਆ, ਕਾਲ ਨਾ ਕਰਿਓ। ਉਦਾਂ ਦਾ ਜਦੋਂ ਵੀਡੀਓ ਪਾ ਗਈ ਉਹਨਾਂ ਨੂੰ ਕਾਲ ਕਰ ਲਿਓ ਉਹ ਜਿਹਾ ਰੇਟ ਨੂੰ, ਕਿਉਂਕਿ ਮੰਨ ਕੇ ਚੱਲੋ ਵੀ ਚੀਜ਼ਾਂ ਤਿਆਰ ਕਰਨੀਆਂ ਪੈਂਦੀਆਂ ਹੈਗੀਆਂ। ਇੱਕ ਰਕਮ ਚੰਗੀ ਵੀਰ ਨੇ ਵੀ ਲਾਈ ਆ, ਮੂਹਰਲੇ ਨੇ ਵੀ ਐ ਮੰਨ ਕੇ ਚੱਲ। ਉਹ ਫਾਰਮ ਵਾਲੇ ਦੇਖੇ ਜੇ ਇੱਕ ਅੱਧੇ ਵਾਲੇ ਨੂੰ ਫਿਰ ਆਉਣ ਨਹੀਂ ਦਿੰਦੇ ਫਾਰਮ ਦੇ ਵਿੱਚ।
ਨਹੀਂ ਜੀ, ਲਾਟ ਦਾ ਲਾਟ ਹੀ ਲਿਆ ਆਪਾਂ।
ਉਹਨਾਂ ਨੂੰ ਹੁੰਦਾ ਵੀ ਚੱਲ ਆਪਾਂ ਵਪਾਰੀ ਸੱਦੋ ਹਨਾ, ਤੇ ਇਕੱਠੀਆਂ ਹੀ ਵੇਚ ਦਈਏ।
ਹਾਂ ਜੀ।
9779605180, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। 6 HF ਵਹਿੜਾਂ, 30 ਤੋਂ ਲੈ ਕੇ 60 ਕਿਲੋ ਤੱਕ ਦੁੱਧ ਦੇਣ ਵਾਲੀਆਂ। ਕੋਈ ਵੀ ਨਗ ਪਸੰਦ ਆ, ਕੱਲੀ ਲੈਣੀ ਆ, ਸਾਰੀਆਂ ਲੈਣੀ ਆ, ਬਕਾਊ ਆ, ਇੱਥੇ ਪਹੁੰਚੋ, ਫਾਇਦਾ ਉਠਾਓ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ।